ਤੁਸੀਂ ਸਾਰੀ ਟੀਮ ਨੂੰ ਸਹਿਯੋਗ ਦਿੱਤਾ। ਅਸੀਂ ਅਸੀਂ ਚਾਹੁੰਦੇ ਹਾਂ ਜੀ ਅਸੀਂ ਅਸੀਂ ਚਾਹੁੰਦੇ ਹਾਂ ਜੀ ਦੋ ਦੋ ਕੁ ਸ਼ਬਦ।
ਬਣ ਤਾਂ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਹੁਣਾਂ ਕੋਲੋਂ ਤੁਹਾਡੇ ਕਲੱਬ ਨੂੰ ਕੋਈ ਸਪੈਸ਼ਲ ਫੰਡ ਦਵਾਈਏ ਤਾਂ ਕਿ
ਠੀਕ ਹੈ ਨਾ।
ਇਹ ਰਮਨ ਭਾਜੀ ਏ ਏ ਏ
ਆਹ ਡਾਵਰ ਲਾਲ यहाँ पे डावर लाल की तरफ से।
20 ਸਾਲ ਦੋ ਮੈਚ ਰਹਿ ਗਏ।
ਪ੍ਰਵੀਨ ਤਿਆਰ ਬਰ ਤਿਆਰ ਆ। ਇਧਰਲੇ ਪਾਸੇ ਜਰਨੈਲ ਏ ਠਾ ਚਾਰ ਰਨ।
ਚਾਰ ਰਨ ਪੈਂਦੀ ਬਾਲ ਪ੍ਰਵੀਨ ਨੇ ਤੇ ਦੂਜੇ ਪਾਸੇ
ਬਾਲ ਹਵਾ ਦੇ ਵਿੱਚ
ਠਾ।
ਪੱਲੀ ਪੱਲੀ ਗੈਂਗ ਪੱਲੀ ਗੈਂਗ।
ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਕਰਦੇ ਹਾਂ।
ਲਓ ਜੀ, ਰਨ ਕਹਿੰਦੇ ਚਾਰ ਦੇ ਵਾਧੇ ਕਰ ਗਿਆ ਮੁੰਡਾ।
ਕਹਿੰਦੇ ਡਾਵਰ
ਇਧਰਲੇ ਪਾਸੇ ਜਰਨੈਲ ਆ ਵਾਲ ਤੇ
ਏ
ਏ ਠਾ ਏ ਠਾ ਏ ਠਾ।
ਧੰਨਵਾਦ ਜੀ ਆ ਵੈਲਕਮ ਕਰਦੇ ਹਾਂ ਜੀ Tournament cricket club Jalandhar Preetnagar ਵੱਲੋਂ। ਸੋ ਸਾਡੇ ਦਰਮਿਆਨ ਪਹੁੰਚੇ ਨੇ ਸਰਦਾਰ ਰਜਿੰਦਰ ਸਿੰਘ ਬੇਰੀ ਜੀ।
ਬਲਵੀਰ ਬਲਵੀਰ।
ਐਨ ਤਿਆਰਾ ਮੁੰਡਾ ਕਹਿੰਦੇ ਧੱਕ ਪਾਈ ਆਉਂਦਾ ਤੇ ਇਧਰਲੇ ਪਾਸੇ ਮੋੜਦਾ ਮੋੜਦਾ ਮੋੜ ਸਿੱਧਾ ਹੈਕ 'ਚ ਵੱਜ ਐਨ ਕਹਿੰਦੇ ਸਿਰਾ ਕਰਾਈ ਆਉਂਦਾ ਮੇਰਾ ਵੀਰ।
ਕਹਿੰਦੇ ਸਿਰਾ ਕਰਾਈ ਜਾਂਦਾ ਮੇਰਾ।
Deepak Khosla ji general secretary Punjab youth Congress ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਲਾ ਜੇ ਆਪਾਂ ਜਾ ਕਰਾਂ ਸਿੱਧੇ ਚਾਰ ਕੇ ਚਾਰ।
ਕਹਿੰਦੇ ਸੋਨੂ ਆ, ਇਹਨੂੰ ਚੁੱਲਾ ਚੁੱਲਾ ਵੀ ਕਹਿੰਦੇ ਆ ਕਹਿੰਦੇ ਚੁੱਲਾ ਚੁੱਲਾ ਵੀ ਕਹਿੰਦੇ ਆ।
ਇਹ ਰਹੀ ਬਾਲ ਹੀ
ਧੱਕ ਪਾਈ ਹੁੰਦਾ, ਕੈਚ ਛੱਡਦਾ ਜੀ। ਉਹ ਇਹਨਾਂ ਨੂੰ ਪੱਲੀ ਪੁੱਲੀ ਦੇ ਦਿਓ ਉਹ ਇਹਨਾਂ ਨੂੰ ਪੱਲੀ ਪੁੱਲੀ ਦੇ ਦਿਓ।
ਚੌਕਾ ਆ ਗਿਆ ਚੌਕਾ
ਭਾਈ ਸਾਹਿਬ ਜੀ, ਇਦਾਂ ਨਹੀਂ ਕਹਿ।
ਫੇਰ ਕਹਿੰਦੇ ਤਿਆਰ ਭਰ ਤਿਆਰ ਆ ਮੇਰੇ ਵੀਰੋ। ਬਈ ਜੀ ਮੁੰਡੇ ਲਾਉਂਦਾ ਜੀ ਆਹ ਬੰਦਾ ਵੀ, ਇਹਦਾ ਵੀ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਆ ਜੀ। ਬਾਲ ਹਵਾ ਦੇ ਵਿੱਚ ਆ, ਥੱਲੇ ਕਰਨਾ ਜੀ ਆਹ ਤਾਂ ਪੱਲੀ ਗੈਂਗ ਹੈ ਜੀ, ਪੱਲੀ ਪੁੱਲੀ ਦਿਓ ਇਹਨਾਂ ਨੂੰ ਜਾਂ ਇਹਨਾਂ ਦੇ ਹੱਥ।
ਚੱਲ ਵੀਰੇ ਬਾਹਰ ਆ।
ਯਾਰ ਲੈ ਪਕੜ ਯਾਰ। ਉਹ ਚੁੱਦੇ ਕਾ ਕਰੇ ਜਾ ਰੇ ਝੰਟਾ
ਪਾਸੇ ਗੋਪੀ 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 ਏ ਠੋਨ ਨੌਜਵਾਨ ਤਿਆਰ ਪਰ ਤਿਆਰ ਆ ਮੇਰੇ ਵੀਰੋ। ਇਧਰਲੇ ਪਾਸੇ ਸੋਨੂ, ਚਾਰ ਆਈ ਚਾਰ ਆ ਚਾਰ।
ਉਹ ਗੋਪੀ ਆ ਛੋਟਾ ਭਰਾ ਦੋਨੇ ਭਰਾ ਭਰਾ ਐਨ ਕਹਿੰਦੇ ਚੋਟੀ ਚੋਟੀ ਦੀਆਂ ਛੱਕੇ ਮਾਰੀ ਜਾਂਦੇ ਨੇ ਮੇਰੇ। ਆਹ ਮੇਰੇ ਖੜਕਾ ਤੜਕਾ ਕਰਾਈ ਜਾਂਦੇ ਆ ਮੇਰੇ ਵੀਰੋ।
ਸਿਰਾ ਲਾਈ ਜਾਂਦੇ ਆ
ਐਨ ਕਹਿੰਦੇ ਜਦੋਂ ਦੇ ਆਏ ਆ ਉਦੋਂ ਦਾ ਭਚਿੱਕੜ ਪਾਇਆ ਹੋਇਆ ਇਹਨਾਂ ਨੇ।
ਓਵਰ ਹੋ ਗਿਆ ਓਵਰ
ਐਨ ਕਹਿੰਦੇ ਬੋਲਾਂ ਟਿਕਾਣੇ ਦੀਆਂ ਪਾਣੀਆਂ ਪੈਣੀਆਂ। ਲਓ ਵੀ ਬੱਬੂ ਕਿੰਨੇ ਬਣ ਗਏ ਮੇਰੇ ਵੀਰੋ? 6 ਓਵਰ ਦੇ ਟਾਰਗੇਟ ਕਿੰਨੇ ਦਾ ਵੀਰੇ? ਕਿੰਨੇ ਦਾ ਸੈੱਟ ਹੋਇਆ ਜੀ?
90 ਕੋ ਟਾਰਗੇਟ ਆ।
90
6 ਓਵਰ 90 ਬਣਾਣੇ ਆ।
90 ਠੀਕ ਹੈ ਜੀ।
90 ਬਣਾਣੇ ਆ।
ਲਓ ਜੀ 6 ਓਵਰ ਤੇ ਪੂਰੇ ਪੂਰੇ 90 ਬਣਾਉਣੇ ਆ ਜੀ। 91 ਦਾ ਟਾਰਗੇਟ ਹੈ ਜੀ ਕਿ 90 ਦਾ
90 ਦਾ ਯਾਰ 90 ਕੋ। 90 90
ਠੀਕ ਹੈ ਜੀ 90 ਦਾ ਟਾਰਗੇਟ ਹੈ ਜੀ।
ਨਾ ਲੱਗੇ ਤੇ ਨਾ ਲੱਭੇ।
99 ਬਣਿਆ ਤੇ 90 ਦਾ ਟਾਰਗੇਟ ਹੈ ਜੀ।
ਵਿੱਕੀ ਕਲੀਅਰ ਦੱਸ ਯਾਰ 99 ਰਨ ਬਣੇ ਆ।
99 ਬਣੇ 90 ਦਾ ਟਾਰਗੇਟ
ਓਕੇ ਓਕੇ ਬਾਈ Tarn Taran ਟੀਮ ਦੇ 99 ਰਨ ਬਣੇ ਆ। ਟਾਰਗੇਟ 90 ਦਾ ਆ। ਟਾਰਗੇਟ 90 ਦਾ ਆ। ਲੈ ਵੀ ਮੋਗੇ ਵਾਲਿਓ ਕੁਝ ਵੱਡਾ ਕਰਨਾ ਪੈਣਾ ਕੁਝ ਵੱਡਾ ਕਰਨਾ ਪੈਣਾ ਬੋਲਾਂ ਨੇ 36 ਰਨ 90 ਵੱਡਾ ਕਰਨਾ ਪੈਣਾ।
ਭਾਈ ਰਨ ਆ ਗਏ ਜੂ ਬੱਬੂ ਕੋ ਇੱਥੇ ਹੀ ਆ ਗਿਆ ਨਾ
ਰਨ ਛੱਕਿਆਂ ਦੇ ਨਾਲ ਹੋਣੇ ਆ ਰਨ ਛੱਕਿਆਂ ਦੇ ਨਾਲ ਹੋਣੇ ਆ। ਸਿੰਗਲ
ਲਓ ਜੀ ਕਰਾਈਏ ਜੀ ਕਰਾਈਏ ਮੈਚ ਸ਼ੁਰੂ ਜਲਦੀ ਦੇ ਨਾਲ। ਦੋ ਬੱਲੇਬਾਜ਼ ਭੇਜੋ ਜੀ।
ਵੀਰੇ ਕਰਾਓ ਮੈਚ ਯਾਰ ਸਮਾਂ ਘੱਟ ਆ ਸਾਡੇ ਕੋਲ ਵੀਰੇ। ਹੋਰ ਵੀ ਮੈਚ ਕਰਾਣੇ ਆ।
ਮਲਕੀਤ ਅੰਕਲ ਜੀ ਮਲਕੀਤ ਅੰਕਲ ਜੀ ਮਾੜਾ ਜਿਹਾ।
ਆਇਓ ਆਇਓ ਇਹ ਸਟਾਰਟ ਹੁੰਦੀ ਬਹੁਤ ਅੱਛਾ ਸ਼ਾਟ। ਚਾਰ ਰਨ ਸਾਹਮਣੇ ਚੋਟੀ ਦੀਆਂ ਬੋਲੀਆਂ ਪਾਉਂਦਾ ਰਬਾਡਾ ਰਨ 4 ਰਨ 4 ਰਨ 4 ਦੇ ਵਾਅਦੇ ਕਰ ਗਿਆ ਮੁੰਡਾ। ਰਨ
ਨੋ ਬਾਲ।
ਲਓ ਜੀ ਨੌ ਬੋਲ ਦੇ ਪਹਿ- ਜ਼ੀਰੋ ਬੋਲ ਯਾਰਾਂ ਨੂੰ ਹੀ ਉਮਰ ਮੇਰੀ ਲੱਗ ਜੇ ਤੇ ਯਾਰੀਆਂ ਦਾ ਥੋੜ ਕੋਈ ਨਾ।
ਨੋ ਬੋਲ
ਆ ਮੇਰੇ ਯਾਰ ਹੀ ਬਥੇਰਾ ਪਿਆਰ ਕਰਦੇ ਆ ਸਹੇਲੀਆਂ ਦੀ ਲੋੜ ਕੋਈ ਨਾ। ਆ ਮੇਰੇ ਯਾਰ ਹੀ ਬਥੇਰਾ ਪਿਆਰ ਕਰਦੇ ਆ ਸਹੇਲੀਆਂ ਦੀ ਲੋੜ ਕੋਈ ਨਾ।
ਦੇ ਦਰਮਿਆਨ ਪਹੁੰਚੇ ਹਨ। ਮੁੰਡਾ ਕਹਿੰਦੇ ਬਾਲਾ ਜੀ ਬਾਲਾ ਜੀ। ਕਹਿੰਦਾ ਸਿਰਾ ਲਾਈ।
ਜਾਂਦਾ
ਆ ਬਾਲ ਤੇ ਆ ਦੇ ਆ ਦੇ ਏ ਠਾ ਏ ਠਾ ਏ ਠਾ ਹੋਈ ਪਈ ਆ। ਹੁਣ ਇਹਨੂੰ ਆਊਟ ਕਰ ਸਕਦਾ ਹੈ ਤੇ ਕਰ ਸਕਦਾ ਹੈ, ਕਰ ਸਕਦਾ ਹੈ, ਕਰ ਸਕਦਾ ਹੈ ਤੇ ਫੀਲਡਿੰਗ ਜਿਹੜੀ ਮਿਸ ਤੇ ਇੱਕ ਤੋਂ ਦੋ ਦੇ ਵਾਧੇ ਹੋ ਗਏ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਅੰਦਰ। ਇੱਕ ਪਾਸਾ ਕਰੀ ਆਉਂਦਾ ਮੇਰੇ ਵੀਰੋ ਆ ਬਾਲ ਦੇ ਤੇ ਠਾ
ਹਾਂ ਇਹ ਦੀ ਧਰਤੀ ਤੇ ਚੱਲਿਆ ਜਾਂਦਾ।
ਇੱਕ ਤੋਂ ਦੋ ਤੇ ਦੋ ਤੋਂ ਚਾਰ ਰਨ ਦੇ ਵਾਧੇ ਕਰਦੇ ਆ ਮੁੰਡੇ ਕੋ ਐਨ ਕਰੇ ਬਾਲਾ ਜੀ ਐ ਬਾਲਾ ਜੀ ਐ ਮਿਸ ਫੀਲਡਿੰਗ ਦੁਬਾਰਾ ਮੇਰੇ ਵੀਰੋ। ਇੱਕ ਤੋਂ ਦੋ ਰਨਾਂ ਦੇ ਵਾਧੇ ਕਰਦੇ ਆ ਮੇਰੇ ਵੀਰੋ।
ਬਾਡਾ ਤਿਆਰ ਸਾਹਮਣੇ ਬਾਲਾ ਜੀ। ਬਹੁਤ ਹੀ ਅੱਛਾ ਸ਼ਾਟ। ਬੜੀ ਘੈਂਟ ਬੈਟਿੰਗ ਕਰੇਗਾ ਯਾਰ ਫੈਨ ਹੋ ਗਿਆ ਮੁੰਡੇ ਦਾ ਮੈਂ।
ਅੰਪਾਇਰ ਦਾ ਬਈ ਅੰਪਾਇਰ ਛੱਕਾ ਆ। ਇਧਰਲੇ ਪਾਸੇ ਗੋਕੀ ਆ ਬਾਲ ਤੇ ਉਹ ਟੱਕ ਮਾਰ
ਵਧੀਆ ਮੁੰਡਿਆ ਬੈਟਿੰਗ ਆ ਤੇਰੀ।
ਲਓ ਜੀ ਸਾਹਮਣੇ ਕਹਿੰਦੇ ਮੁੰਡਾ ਕਰਦਾ ਹੋਈ ਟਰਾਈ ਤੇ ਰਨ ਇੱਕ ਤੋਂ ਦੋ ਦੇ ਵਾਧੇ ਕਰਦੇ ਆ ਮੇਰੇ ਵੀਰੋ। ਲਓ ਜੀ ਪੈ ਡਬਲ ਡਬਲ ਜੀ। ਇੱਕ ਤੋਂ ਦੋ ਦੇ ਵਾਧੇ ਕਰਦੇ ਆ ਮੁੰਡੇ ਨੇ। ਕੈਚ ਹੋ ਗਏ ਮਰੇਸ਼ਪੁਰੀ ਮਰੇਸ਼ਪੁਰੀ ਇਧਰਲੇ ਪਾਸੇ ਗੁਰਸੇਵਕ ਕਰਦਾ ਹੋਇਆ ਟਰਾਈ ਠਾ ਠਾ ਕਰਾਈ ਆਉਂਦਾ ਮੇਰੇ ਵੀਰੋ। ਓ ਹੋ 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 ਹੋ। ਤਾੜੀਆਂ ਮਾਰ ਦਿਓ ਇੱਕ।
ਪੂਰੇ 1000 ਰੁਪਇਆ ਹੋ ਗਿਆ ਤੇਰਾ।
ਲਓ ਜੀ ਇਧਰਲੇ ਪਾਸੇ। ਓ ਇਹ ਪੱਲੀ ਗਏ ਕਹਿੰਦੀ ਪੱਲੀ ਗਏ ਇਹਨੂੰ ਪੱਲੀ ਪੁੱਲੀ ਲਿਆ ਦਿਓ।
ਪੱਲੀ ਗੰਗਾ
15 ਰਹਿ ਗਏ।
ਪਹਿਲੀਆਂ ਦੇ ਪਹਿਲੀਆਂ ਦੇ ਪਹਿਲੀਆਂ ਦੇ ਪਹਿਲੀਆਂ ਦੇ ਐਨ ਕਹਿੰਦੇ ਗੁਰਸੇਵਕ ਮੋੜਦਾ ਮੇਰੇ ਵੀਰੋ। ਓ ਬਾਲ ਹਵਾ ਦੇ ਵਿੱਚ ਥੱਲੇ ਕਹਿੰਦੇ ਵਿਜੇ ਰਵਾਣਾ ਜੀ ਕੈਚ ਡ੍ਰੌਪ ਤੇ ਵੇਖੋ ਇੱਕ ਤੋਂ ਦੋ ਤੇ ਦੋ ਤੋਂ ਤਿੰਨ ਰਨਾਂ ਦੇ ਵਾਅਦੇ ਕਰਦੇ ਮੁੰਡੇ ਨੇ।
ਪੱਲੀ ਆਕਾਸ਼ ਜੀ ਇਹ ਪੱਲੀ
ਟੱਕਰ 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 ਇੱਕ ਤੋਂ ਦੋ ਤੇ ਦੋ ਤੋਂ ਦੋ ਦੇ ਵਾਅਦੇ ਕਰਦੇ ਆ ਮੇਰੇ ਵੀਰੋ। ਆ ਵਾਲੇ ਦੇ ਬੈਟ ਦੇ ਛੱਕਾ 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 ਤੇ ਚਾਰ। ਲਓ ਜੀ ਦੋ ਬੋਲਾਂ ਤੇ ਛੇ ਰਹਿ ਗਈ ਦੋ ਬਾਲਾਂ ਛੇ ਬਾਕੀ ਆ ਮੇਰੇ ਵੀਰ।
ਦੋ ਬੋਲ ਛੇ ਰੇ।
ਏ ਓ ਪੱਲੀਆਂ ਦੇ ਦੇ ਓਏ ਓਏ ਇਹਨਾਂ ਨੂੰ ਟੋਕਰੇ ਦੇ ਦੇ ਓਏ ਓ ਟੋਕਰੇ ਦੇ ਦੇ ਇਹਨਾਂ ਨੂੰ ਓਏ ਓਏ ਪੱਲੀਆਂ ਦੇ ਆਊਟ ਹੋ ਗਿਆ ਬੱਲੇ।
ਦੋ ਬਾਲ ਤੇ ਆ ਬਾਲ ਤੇ ਆ ਬਾਲ ਤੇ ਟੱਕਰ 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 ਕਰੇ ਬੋਲੇ ਸੋਨੇ ਹਾਰ ਸਤਿ ਸ੍ਰੀ ਅਕਾਲ।
ਛੇ।
ਸਾਡੇ ਦੀਪਕ ਖੋਸਲਾ ਜੀ, ਦੂਜੇ ਪਾਸੇ ਜੈਦੀਪ ਧਾਮੀ ਜੀ, ਸ਼ਾਲੂ ਜੀ ਕੌਂਸਲਰ, ਇਹਨਾਂ ਨੂੰ ਵੀ ਸਰੋਪੇ ਦੇ ਨਾਲ ਸਨਮਾਨਿਤ ਕਰਦੇ ਹੋਏ ਤੇ ਸਾਡੇ ਮਲਕੀਤ ਸਿੰਘ ਡਾਂਗੀ ਜੀ, ਦੂਜੇ ਪਾਸੇ ਸਾਡੇ ਰਾਜੂ ਜੀ
ਨੌ ਬਾਲ ਨੌ ਬਾਲ ਹੋ ਗਈ। ਨੌ ਬਾਲ ਦੋ ਰਨ।
ਲਓ ਜੀ ਸਾਹਮਣੇ ਕਹਿੰਦੇ ਇੱਕ ਵਾਰ ਦੇ ਦੋ ਰਨ ਦੇ ਵਾਧਾ ਹੋ ਗਏ
ਵੀਰੂ ਵੀਰ ਸਿੰਘ ਵੀਰਨੂ ਜੀ ਸਾਡੇ ਨਾਲ ਹੀ ਨੇ।
ਨੌ ਬਾਲ ਆ।
ਓਂਕਾਰ ਭਾਜੀ ਵੀ ਸਗੋਂ ਇਹਨਾਂ ਦਾ ਸ਼ੁਕਰਗੁਜ਼ਾਰ ਆ ਜੀ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਸਾਡੇ ਵਿੱਚ ਪਹੁੰਚੇ ਨੇ। ਸੋ ਸ਼ੁਕਰਗੁਜ਼ਾਰ ਆ ਸ਼ੁਕਰਗੁਜ਼ਾਰ ਆ ਇਹਨਾਂ ਵੀਰਾਂ ਦਾ।
ਲਓ ਜੀ
ਚਾਰ।
ਤੇ ਅਗਲਾ ਅਰੇ ਰੋਲ ਲਈ ਜੈਪੇ ਅਗਲਾ
ਤੇ ਆ ਤੀਜੀ ਆ ਆ ਤੀਜੀ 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 ਐ ਛੱਕਾ ਜੀ, ਚੌਕਾ ਜੀ, ਚੌਕਾ, ਠੀਕ ਹੈ ਜੀ।
ਰਾਮੂ ਕੱਢ ਕੇ ਸਾਡੇ ਵਿੱਚ ਪਹੁੰਚੇ ਨੇ।
ਯਾਰ ਫੁੱਲ ਟਾਸ।
ਓਂਕਾਰ ਭਾਈ।
ਇਧਰਲੇ ਪਾਸੇ ਬੱਬੂ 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 ਵਾਈਟ ਬਾਲ ਹੋਰ ਡਾਡਾ ਹੀ ਠੀਕ ਹੈ ਜੀ ਡਾਈਟ ਬਾਲ ਡਾਟ ਬਾਲ।
ਲਓ ਜੀ ਵੀਰੇ, ਅੱਜ ਸਾਡੇ ਦਰਮਿਆਨ ਇੰਦਰ ਭਾਈ ਪਹੁੰਚੇ ਨੇ। ਵੀਰਾਂ ਦਾ ਵੱਡਾ ਕਾਰੋਬਾਰ ਆ, ਵੀਜ਼ਾ ਵਰਲਡ ਇਮੀਗ੍ਰੇਸ਼ਨ ਦੇ ਵੀਰਾਂ ਦਾ ਕਾਰੋਬਾਰ ਹੈ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ।
ਬੱਬੂ ਤਿਆਰ ਹੈ ਇਧਰਲੇ ਪਾਸੇ ਸੋਨੂ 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 ਸੋਨੂ। ਓ ਇੱਕ ਵਾਰੀ ਤਾੜੀਆਂ ਮਾਰ ਦਿਓ ਜੀ ਬੱਬੂ ਦੀ ਪਾਉਣ ਲਈ ਬੱਬੂ।
ਇੱਕ ਵਿਕਟ ਰਹਿ ਗਈ।
ਇਧਰਲੇ ਪਾਸੇ ਗੋਪੀ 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 ਗੋਪੀ। ਆ ਪਹਿਲੀ ਇਹਦੇ ਛੱਕਾ, ਫਿਰ ਫੇਰ ਬੱਬੂ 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 ਬੱਬੂ। ਓ! ਲਓ ਗੋਪੀ ਗੋਪੀ ਘੁਮਾਰੇ ਦੀ ਟੋਪੀ ਇਧਰਲੇ ਪਾਸੇ ਬਾਲ ਹਵਾ ਦੇ ਵਿੱਚ ਥੱਲੇ ਬੱਬੂ। ਲਓ ਜੀ ਲਓ ਜੀ ਖੇਡ ਲੈ ਪਰੇ ਲੈ ਆ, ਫੁੱਟਬਾਲ ਸਮਝ ਕੇ ਖੇਡ ਲੈ ਇਹਨੂੰ ਪਰੇ ਲੈ ਜੀ ਫੁੱਟਬਾਲ ਹੈ ਪਰੇ ਲੈ ਆ ਇਹਨੂੰ।
ਟੀਮ ਲੈ ਗਿਆ।
ਪਾਸੇ ਬੱਬੂ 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 ਲੈ ਵੀ ਕਿੱਲੋ ਦਾ ਡੱਬਾ ਬੋਲੇ ਸੋਹਣੇ ਹਾਰ ਸ੍ਰੀ ਅਕਾਲ
ਲੈ ਲੈ ਗਏ ਲੈ ਗਏ ਲੈ ਗਏ ਲੈ ਗਏ।
ਲੈ ਵੀ ਲਓ ਜੀ ਮੋਗੇ ਵਾਲੇ ਜਰਨੈਲ ਨੇ ਬੰਦੂਕਾਂ ਵਾਲੀਆਂ ਗੋਲੀਆਂ ਚਲਾਤੀਆਂ
ਮੈਚ ਅਗਲਾ ਸ਼ੁਰੂ ਕਰਾ ਲਓ ਫਟਾਫਟ ਵੀਰੇ, ਅਗਲਾ ਮੈਚ ਕਰਵਾ ਦਿਓ ਸ਼ੁਰੂ ਯਾਰ।
ਵੀਰੇ ਵੀਰੇ ਇਕੱਠ ਨਾ ਕਰੋ ਵੀਰੇ ਇਕੱਠ ਨਾ ਕਰੋ।